ਲਓ ਜੀ, ਗੁੜ ਵਾਲੇ ਛੋਲੇ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ। ਸਰਦੀਆਂ ਦੇ ਵਿੱਚ ਤਾਂ ਖਾਣ ਨੂੰ ਬਹੁਤ ਵਧੀਆ ਲੱਗਦੇ ਆ ਜੀ। ਇਸ ਤਰ੍ਹਾਂ ਬਣਾਓ, ਸਿਰਫ ਦੋ ਚੀਜ਼ਾਂ ਨਾਲ ਬਣ ਕੇ ਤਿਆਰ ਹੋ ਜਾਂਦੇ ਆ। ਇਹ ਦੇਖੋ ਕਿੰਨੇ ਵਧੀਆ। ਦੋ ਚੀਜ਼ਾਂ ਤੋਂ ਬਣ ਕੇ ਤਿਆਰ ਹੋਣ ਵਾਲੇ ਇਹ ਛੋਲੇ ਘਰ ਵਿੱਚ ਬਣਾਓ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤੇ ਬਹੁਤ ਹੀ ਟੇਸਟੀ ਤੇ ਝਟਪਟ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, welcome to jyoti maan family ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ, ਆਪਣੇ ਆਪਣੇ ਪਰਿਵਾਰਾਂ 'ਚ, ਬਜ਼ੁਰਗਾਂ 'ਚ, ਮਾਂ-ਬਾਪ 'ਚ ਤੇ ਆਪਣੇ ਆਪਣੇ ਬੱਚਿਆਂ ਦੇ ਵਿੱਚ ਹੱਸਦੇ ਵਸਦੇ ਤੇ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਮੈਂ ਬਣਾ ਰਹੀ ਹਾਂ ਗੁੜ ਵਾਲੇ ਛੋਲੇ, ਬਹੁਤ ਹੀ ਵਧੀਆ ਦੋ ਚੀਜ਼ਾਂ ਨਾਲ ਬਣ ਕੇ ਤਿਆਰ ਹੋ ਜਾਂਦੇ ਆ ਜੀ। ਇਹ ਹੈਗਾ ਜੀ ਮੈਂ ਛੋਲੇ ਲਏ ਆ ਭੁੱਜੇ ਹੋਏ, ਜਿਹੜੇ ਛੋਲੇ ਆਮ ਹੀ ਮਿਲ ਜਾਂਦੇ ਆ। ਇਹਨਾਂ ਦਾ ਛਿਲਕਾ ਉਤਰਿਆ ਹੋਇਆ ਜਾਂ ਆਪ ਤੁਸੀਂ ਛੱਟ ਕੇ ਜਾਂ ਹੱਥ ਨਾਲ ਮਲ ਕੇ ਉਤਾਰ ਸਕਦੇ ਆ। ਵੈਸੇ ਹੀ ਇਸ ਤਰ੍ਹਾਂ ਰੋਸਟਡ ਛੋਲੇ ਮਿਲ ਜਾਂਦੇ ਆ। ਤੇ ਨਾਲ ਮੈਂ ਲਿਆ ਗੁੜ, ਤੇ ਜੇ ਜ਼ਰੂਰਤ ਹੋਈ ਤਾਂ ਅਸੀਂ ਅੱਧਾ ਚਮਚ ਘਿਓ ਦਾ ਪਾਵਾਂਗੇ। ਤੇ ਹੁਣ ਮੈਂ ਗੈਸ ਔਨ ਕਰਕੇ ਜੀ ਇਹਦੇ ਉੱਤੇ ਰੱਖ ਦਿੱਤੀ ਆ ਪੈਨ। ਪੈਨ ਜਿਹੜੀ ਰੱਖਣੀ ਆ, ਕੜਾਹੀ ਕੋਈ ਵੀ ਰੱਖਣੀ ਤੁਸੀਂ, ਭਾਂਡਾ ਬਰਤਨ ਰੱਖਣਾ, ਮੋਟੇ ਤਲੇ ਵਾਲਾ ਰੱਖਣਾ ਆ। ਗੁੜ ਮੈਂ ਅੰਦਾਜ਼ੇ ਨਾਲ ਲਿਆ, ਜਿੰਨੇ ਜਿੱਦਾਂ ਮਤਲਬ ਇੱਕ ਕੌਲੀ ਸਾਡੀ ਛੋਲਿਆਂ ਦੀ ਆ ਤੇ ਇੱਕ ਕੌਲੀ ਹੀ ਗੁੜ ਦੀ ਲੈਣੀ ਆ। ਤੇ ਸਿਰਫ ਇਹਦੇ ਵਿੱਚ ਇੱਕ ਚਮਚ ਮੈਂ ਪਾਣੀ ਪਾਇਆ, ਸਿਰਫ ਇੱਕ ਚਮਚ ਛੋਟਾ, ਤੇ ਜਿਹਨੂੰ ਆਪਾਂ ਟੀਸਪੂਨ ਕਹਿੰਦੇ ਆ, ਇਹ ਚਮਚ ਪਾਣੀ ਦਾ ਪਾਣਾ ਆ। ਇਹਦੇ ਨਾਲ ਹੀ ਗੁੜ ਸਾਰਾ ਜਿਹੜਾ ਆ ਸਾਡਾ ਹੌਲੀ ਹੌਲੀ ਮੈਲਟ ਹੋਣਾ ਸ਼ੁਰੂ ਹੋ ਜਾਊਗਾ। ਪਾਣੀ ਬਿਲਕੁਲ ਜ਼ਿਆਦਾ ਨਹੀਂ ਪਾਣਾ ਹੈਗਾ। ਤੇ ਇਹ ਛੋਲੇ ਬਹੁਤ ਹੀ ਵਧੀਆ ਸਰਦੀਆਂ ਨੂੰ ਖਾਣ ਨੂੰ ਬਹੁਤ ਵਧੀਆ ਹੈਲਥੀ ਆ ਸਾਡੀ ਸਿਹਤ ਵਾਸਤੇ। ਤੇ ਸਰਦੀਆਂ ਦੇ ਵਿੱਚ ਆਪਾਂ ਇਹਨਾਂ ਨੂੰ ਖਾ ਸਕਦੇ ਹਾਂ। ਕਿਸੇ ਆਪਾਂ ਸਫ਼ਰ 'ਤੇ ਜਾਣਾ ਹੋਵੇ, ਕਿਤੇ ਟ੍ਰਿਪ 'ਤੇ ਜਾਣਾ ਹੋਵੇ, ਤੇ ਅਸੀਂ ਇਹਨੂੰ ਡੱਬੇ ਦੇ ਵਿੱਚ, ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ ਲੈ ਕੇ ਜਾ ਸਕਦੇ ਹਾਂ। ਖਰਾਬ ਨਹੀਂ ਹੁੰਦੇ ਜਿੰਨਾ ਚਿਰ ਇਹਨੂੰ ਮਰਜ਼ੀ ਰੱਖੋ, ਨਾ ਹੀ ਇਹ ਸਿੱਲੇ ਹੁੰਦੇ ਆ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ ਜੀ ਖਾਣ ਨੂੰ, ਬੱਚਿਆਂ ਲਈ ਬਹੁਤ ਵਧੀਆ, ਕੋਈ ਵੀ ਖਾਵੇ ਸੋਫਟ ਹੁੰਦੇ ਆ, ਕੋਈ ਇੰਨੇ ਹਾਰਡ ਨਹੀਂ ਬਣਦੇ। ਤੇ ਗੁੜ ਨੂੰ ਜਿਹੜਾ ਪੂਰੀ ਤਰ੍ਹਾਂ ਅਸੀਂ ਮੈਂ ਮਿਲਟ ਕਰ ਮੈਲਟ ਕਰਨਾ ਆ ਜੀ ਚੰਗੀ ਤਰ੍ਹਾਂ, ਤੇ ਗੁੜ ਦੀ ਕੋਈ ਵੀ ਡਲੀਆਂ ਨਾ ਰਹਿਣ। ਤੇ ਜੀ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਤੇ ਜੀ ਪਸੰਦ ਆਉਂਦੀ ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ। ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤੇ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਹੋਇਆ ਉਹ ਸਬਸਕ੍ਰਾਈਬ ਕਰ ਦੇਣ ਜੀ, ਉਹਨਾਂ ਦਾ ਬਹੁਤ ਧੰਨਵਾਦ ਹੈ। ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ, thank you. Waheguru ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ, ਇਹੀ ਅਸੀਸਾਂ ਦੁਆਵਾਂ ਹੁੰਦੀਆਂ ਤੁਹਾਡੇ ਵਾਸਤੇ ਜੀ। ਤੇ ਬਣਾ ਕੇ ਜ਼ਰੂਰ ਦੇਖਿਓ ਜੀ, ਬਹੁਤ ਹੀ ਵਧੀਆ, ਸਸਤੀ, ਸੌਖੀ ਤੇ ਟੇਸਟੀ, ਸਰਦੀਆਂ ਦੇ ਵਿੱਚ ਸਾਡੇ ਲਈ ਸਿਹਤ ਲਈ ਫਾਇਦੇਮੰਦ ਆ ਤੇ ਬਹੁਤ ਟੇ ਵਧੀਆ ਬਣ ਕੇ ਤਿਆਰ ਹੁੰਦੀ ਆ। ਆਹ ਦੇਖੋ ਜੀ, ਇਹਦੇ ਵਿੱਚ ਮੈਂ ਇੱਕ ਚਮਚ ਸੁੰਢ ਦਾ ਪਾਣਾ ਆ। ਸੁੰਢ ਜਿਹੜੀ ਪੀਸੀ ਹੋਇਆ ਸੁੱਕਾ ਅਦਰਕ ਹੁੰਦਾ ਨਾ, ਉਹਦਾ ਪਾਊਡਰ ਹੁੰਦਾ ਆ, ਤੇ ਇਹਦਾ ਇੱਕ ਚਮਚ ਪਾਣਾ ਆ।
ਅਤੇ ਸੁੰਢ ਪਾਉਣ ਦੇ ਨਾਲ ਇਹ ਹੁੰਦਾ ਆ ਕਿ ਜੀ ਇਹ ਇਹਦਾ ਜਿਹੜਾ ਟੇਸਟ ਆ ਹੋਰ ਵੀ ਵਧੀਆ, ਅਤੇ ਗੁੜ ਦਾ ਅਤੇ ਸੁੰਢ ਦਾ ਤਾਂ ਬਹੁਤ ਹੀ ਵਧੀਆ ਮੇਲ ਆ ਜੀ। ਅਤੇ ਹੁਣ ਮੈਂ ਇਹ ਤੋਂ ਬਾਅਦ ਜੀ ਹੁਣ ਪਾਉਣਾ ਆ ਇਹਦੇ ਵਿੱਚ ਹਾਫ ਟੀ ਸਪੂਨ ਪਾਇਆ ਜੀ ਮਿੱਠਾ ਸੋਡਾ। ਮਿੱਠਾ ਸੋਡਾ ਪਾਉਣ ਦੇ ਨਾਲ ਜਿਹੜੀ ਇਹਦੀ ਸ਼ੈਲਫ ਲਾਈਫ ਵੱਧ ਜਾਂਦੀ ਆ ਅਤੇ ਇਹਨੂੰ ਆਪਾਂ ਜਿੰਨਾ ਚਿਰ ਮਰਜ਼ੀ ਰੱਖ ਸਕਦੇ ਹਾਂ ਅਤੇ ਇਹ ਸਲਾਬ ਦੇ ਨਹੀਂ ਹੈਗੇ, ਬਹੁਤ ਵਧੀਆ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਆ। ਹੁਣ ਤੁਸੀਂ ਦੇਖੋਗੇ ਇਹਦੇ ਵਿੱਚ ਇੱਕ ਝੱਗ ਜਿਹੀ, ਇੱਕ ਬਬਲਸ ਜਿਹੇ ਆਉਣੇ ਸ਼ੁਰੂ ਹੋ ਗਏ ਆ। ਅਤੇ ਗੁੜ ਨੂੰ ਥੋੜ੍ਹਾ ਹੋਰ ਪਕਾਉਣਾ ਆ, ਇੰਨਾ ਕੁ ਪਕਾਉਣਾ ਆ ਕਿ ਇਹਦਾ ਕਲਰ ਜਦੋਂ ਤੱਕ ਚੇਂਜ ਨਹੀਂ ਹੋ ਜਾਂਦਾ। ਅਤੇ ਇਸ ਤਰ੍ਹਾਂ ਜਿਹੜੀਆਂ ਸਾਈਡਾਂ 'ਤੇ ਗੁੜ ਲੱਗਦਾ ਹੈ, ਇਹਨੂੰ ਵੀ ਨਾਲੋਂ ਨਾਲ ਇਹਨੂੰ ਲਾਹੁੰਦੇ ਜਾਣਾ ਆ ਅਤੇ ਇਹਦੇ ਵਿੱਚ ਹੀ ਮਿਕਸ ਕਰਦੇ ਜਾਣਾ ਆ। ਅਤੇ ਤੁਸੀਂ ਦੇਖ ਸਕਦੇ ਹੋ ਇਹਨੂੰ ਆਪਾਂ ਹੁਣ ਚੈੱਕ ਕਰਨਾ ਆ ਇੱਕ ਕੌਲੀ ਦੇ ਵਿੱਚ ਪਾ ਕੇ। ਆ ਦੇਖੋ, ਥੋੜ੍ਹੀਆਂ ਜਿਹੀਆਂ ਕੁਛ ਬੂੰਦਾਂ ਕੌਲੀ 'ਚ ਪਾਣੀ ਪਾਇਆ ਹੋਇਆ ਆ, ਮੈਂ ਇਹਦੇ ਵਿੱਚ ਪਾ ਕੇ ਇਹਨੂੰ ਚੈੱਕ ਕਰ ਰਹੀ ਹਾਂ। ਅਤੇ ਇਹਨੂੰ ਇਹ ਦੇਖਣਾ ਆ ਕਿ ਅਗਰ ਇਹ ਟੁੱਟਦਾ ਆ, ਪਰ ਇਹ ਟੁੱਟਦਾ ਨਹੀਂ ਹੈਗਾ, ਥੋੜ੍ਹਾ ਜਿਹਾ ਹਜੇ ਇਹ ਸਟ੍ਰੈਚ ਜਿਹਾ ਆ। ਅਸੀਂ ਇਹਨੂੰ ਇੱਕ ਇੱਕਦਮ ਜਿਹੜਾ ਟੁੱਟਦਾ ਹੋਵੇ ਉਹ ਇਹਦਾ ਟੈਕਸਚਰ ਕਰਨਾ ਆ, ਇਸ ਕਰਕੇ ਗੁੜ ਨੂੰ ਥੋੜ੍ਹਾ ਹੋਰ ਪਕਾਵਾਂਗੇ। ਅਤੇ ਹੋਰ ਪਕਾਉਣ ਦੇ ਨਾਲ ਜਿਹੜੀ ਗੈਸ ਦੀ ਫਲੇਮ ਆ ਉਹ ਤੁਸੀਂ ਮੀਡੀਅਮ ਹੀ ਰੱਖਣੀ ਆ ਅਤੇ ਨਾਲੋਂ ਨਾਲ ਇਹਨੂੰ ਹਿਲਾਉਂਦੇ ਜਾਣਾ ਆ ਮੀਡੀਅਮ ਰੱਖ ਕੇ। ਅਤੇ ਤੁਸੀਂ ਦੇਖਿਓ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਇਹ ਚੀਜ਼ ਸਾਡੀ, ਇਹ ਗੁੜ ਵਾਲੇ ਜਿਹੜੇ ਛੋਲੇ ਆ ਬਣ ਕੇ ਬਹੁਤ ਵਧੀਆ ਤਿਆਰ ਹੁੰਦੇ ਆ। ਅਤੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਮੈਂ ਇਹਨੂੰ ਚੈੱਕ ਕਰ ਰਹੀ ਹਾਂ ਕਿ ਇਹ ਜਦੋਂ ਤੱਕ ਇਹ ਪੂਰੀ ਤਰ੍ਹਾਂ ਇਹ ਇੱਕ ਤਰ੍ਹਾਂ ਟੁੱਟਣ ਨਹੀਂ ਲੱਗ ਜਾਂਦਾ, ਉਦੋਂ ਤੱਕ ਮੈਂ ਇਹਨੂੰ ਗੁੜ ਨੂੰ ਇਹਦੇ ਵਿੱਚ ਇਸ ਤਰ੍ਹਾਂ ਹੀ ਕਰਨਾ। ਗਰਮ ਬਹੁਤ ਜ਼ਿਆਦਾ ਆ, ਪਾਣੀ 'ਚ ਪਾ ਕੇ ਫਿਰ ਤੁਸੀਂ ਬਾਅਦ ਵਿੱਚ ਇਹਨੂੰ ਚੈੱਕ ਕਰ ਸਕਦੇ ਆ। ਅਤੇ ਆਹ ਦੇਖੋ ਜੀ, ਹਜੇ ਵੀ ਇਹਦੇ ਵਿੱਚ ਥੋੜ੍ਹਾ ਜਿਹਾ ਲਚੀਲਾਪਨ ਆ, ਉਹਨੂੰ ਹੋਰ ਪਕਾਉਣਾ ਆ। ਅਤੇ ਜੀ ਇਸ ਤਰ੍ਹਾਂ ਪਕਾਉਂਦੇ ਜਾਣਾ ਆ, ਤਕਰੀਬਨ ਦਸ ਕੁ ਮਿੰਟ ਲੱਗਦੇ ਆ ਸਾਰੇ ਪ੍ਰੋਸੀਜਰ ਨੂੰ। ਦਸ ਕੁ ਮਿੰਟ ਦੇ ਵਿੱਚ ਬਣ ਕੇ ਇਹ ਸਾਡੇ ਗੁੜ ਵਾਲੇ ਛੋਲੇ ਤਿਆਰ ਹੋ ਜਾਂਦੇ ਆ। ਕਿਤੇ ਵੀ ਆਪਾਂ ਬੈਠ ਕੇ ਖਾ ਸਕਦੇ ਹਾਂ, ਧੁੱਪੇ ਬੈਠ ਕੇ ਥੋੜ੍ਹਾ ਜਿਹਾ ਭੁੱਖ ਲੱਗਦੀ ਆ, ਆਪਾਂ ਧੁੱਪ ਦੇ ਵਿੱਚ ਬੜੇ ਆਰਾਮ ਦੇ ਨਾਲ ਬੈਠ ਕੇ ਇਹਨਾਂ ਨੂੰ ਖਾ ਸਕਦੇ ਹਾਂ ਜੀ। ਕਿਤੇ ਵੀ ਆਪਾਂ ਸਫ਼ਰ 'ਤੇ ਜਾਣਾ ਹੋਵੇ ਤਾਂ ਇਹਨਾਂ ਨੂੰ ਲੈ ਕੇ ਜਾ ਸਕਦੇ ਹਾਂ। ਆਹ ਦੇਖੋ ਜੀ, ਬਹੁਤ ਸੋਹਣਾ ਇਹ ਟੁੱਟਣ ਲੱਗ ਪਿਆ ਆ। ਇਹ ਆਹ ਲਓ ਜੀ, ਇਸ ਤਰ੍ਹਾਂ ਸਾਨੂੰ ਚਾਹੀਦਾ ਆ ਗੁੜ ਦਾ ਟੈਕਸਚਰ, ਅਤੇ ਇਹ ਲਚੀਲਾ ਜਿਹਾ ਨਾ ਹੋਵੇ, ਚੂਈ ਜਿਹਾ ਨਾ ਹੋਵੇ। ਜੇ ਜੇ ਉਹਦੇ ਨਾਲ ਇਸ ਤਰ੍ਹਾਂ ਹੁੰਦਾ ਹੈ ਕਿ ਇਹ ਸਾਡਾ ਜਿਹੜੇ ਛੋਲੇ ਆ ਇਹ ਜਲਦੀ ਹੀ ਮੈਲਟ ਮੈਸ਼ੀ ਜਿਹੇ ਹੋ ਜਾਂਦੇ ਆ, ਮਤਲਬ ਇਹ ਕ੍ਰਿਸਪੀ ਜਿਹੇ ਜਿੱਦਾਂ ਹੁੰਦੇ ਨਾ, ਇੱਕ ਕਰੰਚ ਹੁੰਦਾ, ਉਹ ਨਹੀਂ ਬਣਦਾ। ਦੇਖੋ ਦੇਖੋ ਕਿੰਨਾ ਵਧੀਆ ਸਾਡਾ ਬਣ ਕੇ ਗੁੜ ਤਿਆਰ ਹੋ ਗਿਆ, ਕਲਰ ਵੀ ਚੇਂਜ ਹੋ ਗਿਆ ਆ। ਬਸ ਇੱਥੇ ਤੱਕ ਹੀ ਇਹਨੂੰ ਪਕਾਉਣਾ ਆ ਜੀ। ਇਸ ਤੋਂ ਬਾਅਦ ਹੁਣ ਮੈਂ ਇਹਦੇ ਵਿੱਚ ਆਪਣੇ ਪਾ ਦੇਣੇ ਆ ਜੀ ਛੋਲੇ। ਛੋਲੇ ਇਹ ਜਿਹੜੇ ਆ ਰੋਸਟਡ ਮਿਲ ਜਾਂਦੇ ਆ, ਬਹੁਤ ਹੀ ਵਧੀਆ ਛੋਲੇ ਇਹ ਬਣ ਕੇ ਤਿਆਰ ਹੁੰਦੇ ਆ। ਘਰ ਦੇ ਵਿੱਚ ਕੋਈ ਵੀ ਖੇਚਲ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤਕਰੀਬਨ ਵੀਹ ਤੀਹ ਕੁ ਰੁਪਏ ਦੇ ਛੋਲੇ ਮਿਲ ਜਾਂਦੇ ਆ ਇਹ।
ਅਤੇ ਇਹਨਾਂ ਨੂੰ ਹੁਣ ਪਾਉਣ ਤੋਂ ਬਾਅਦ ਮੈਂ ਇਹਦੇ ਵਿੱਚ ਸਿਰਫ ਹਾ ਹਾ ਇੱਕ ਜਾਂ ਹਾਫ ਟੀ ਸਪੂਨ ਇਹਦੇ ਵਿੱਚ ਮੈਂ ਘਿਓ ਪਾਉਣਾ ਆ, ਕਿਉਂਕਿ ਘਿਓ ਪਾਉਣ ਦੇ ਨਾਲ ਇਹਦਾ ਜਿਹੜਾ ਟੇਸਟ ਆ ਇਹ ਵਧੀਆ ਹੋ ਜਾਂਦਾ ਆ ਅਤੇ ਖਾਣ ਨੂੰ ਵੀ ਟੇਸਟੀ, ਹੋਰ ਵੀ ਟੇਸਟ ਇਹਦਾ ਵੱਧ ਕੇ ਆਉਂਦਾ ਅਤੇ ਇਹਦੇ ਵਿੱਚ ਇੱਕ ਸ਼ਾਈਨ ਆ ਜਾਂਦੀ ਆ। ਅਤੇ ਇਸ ਕਰਕੇ ਤੁਸੀਂ ਘੇ ਜੇ ਤੁਸੀਂ ਪਾਉਣਾ ਪਾ ਸਕਦੇ ਆ, ਨਹੀਂ ਜ਼ਰੂਰਤ ਹੈਗੀ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ, ਨਹੀਂ ਪਾਉਣਾ ਚਾਹੁੰਦੇ, ਪਰ ਇਹ ਜ਼ਰੂਰੀ ਨਹੀਂ ਹੈਗਾ, ਇਹ ਆਪਸ਼ਨਲ ਆ ਜੀ। ਇਸੇ ਤਰ੍ਹਾਂ ਹੀ ਬਹੁਤ ਟੇਸਟੀ ਬਣਦੇ ਆ। ਅਤੇ ਆਹ ਦੇਖੋ, ਨਾਲੋਂ ਨਾਲ ਹੀ ਜਲਦੀ ਦੇ ਨਾਲ ਇਹਨੂੰ ਆਪਾਂ ਇੱਕ ਜਾਂ ਤੁਸੀਂ ਜਿਹੜਾ ਕਹਿੰਦੇ ਆ ਕਿ ਉਹ ਪੇਪਰ ਦੇ ਉੱਤੇ ਇਹਨੂੰ ਉਤਾਰ ਲਾ ਦੇਣਾ, ਬਟਰ ਪੇਪਰ ਦੇ ਉੱਪਰ ਇਹਨੂੰ ਜਲਦੀ ਹੀ ਇਹਨੂੰ ਉਤਾਰ ਦੇਣਾ ਆਪਾਂ, ਕਿਉਂਕਿ ਇਹ ਫਿਰ ਠੰਡੇ ਹੋ ਜਾਣੇ ਆ, ਠੰਡੇ ਹੋ ਕੇ ਫਿਰ ਸਾਨੂੰ ਇਹਨਾਂ ਨੂੰ ਅਲੱਗ-ਅਲੱਗ ਕਰਨਾ ਮੁਸ਼ਕਲ ਹੋ ਜਾਣਾ। ਆਹ ਦੇਖੋ, ਇੱਕ ਬਟਰ ਪੇਪਰ ਮੈਂ ਲਿਆ ਹੋਇਆ ਆ, ਇਹਦੇ ਉੱਤੇ ਹਲਕਾ ਜਿਹਾ ਮੈਂ ਬਰੱਸ਼ ਦੇ ਨਾਲ ਆਇਲਿੰਗ ਜਾਂ ਘਿਓ ਜਾਂ ਆਇਲ ਕੁਛ ਵੀ ਲਗਾ ਲਓ। ਆਇਲ ਜਿਹੜਾ ਲਗਾਉਣਾ ਤੁਸੀਂ ਸਰ੍ਹੋਂ ਦਾ ਨਹੀਂ ਲਗਾਉਣਾ, ਤੁਸੀਂ ਰਿਫਾਇੰਡ ਆਇਲ ਲਗਾ ਸਕਦੇ ਆ। ਅਤੇ ਆਹ ਲਓ ਜੀ, ਇਹ ਮੈਂ ਸਾਰੇ ਉਤਾਰ ਲਏ ਆ। ਉਤਾਰਨ ਤੋਂ ਬਾਅਦ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਮੈਂ ਇਹਨੂੰ ਮੈਸ਼ ਕਰਨਾ, ਗਰਮ ਜ਼ਿਆਦਾ ਆ, ਇਸ ਕਰਕੇ ਬਟਰ ਪੇਪਰ ਦੇ ਨਾਲ ਹੀ ਇਹਨੂੰ ਆਪਾਂ ਫੋਲਡ ਕਰਕੇ ਚੰਗੀ ਤਰ੍ਹਾਂ ਮੈਸ਼ ਕਰਨਾ ਆ ਜੀ। ਆਹ ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ ਜੀ। ਲਓ ਜੀ, ਇਹਨੂੰ ਹੁਣ ਫੋਲਡ ਕਰਕੇ ਆਪਾਂ ਹੱਥ ਦੇ ਨਾਲ ਨਾ ਇਸ ਤਰ੍ਹਾਂ ਇਹਨੂੰ ਪੇਪਰ ਦੇ ਨਾਲ ਹੀ ਮੈਸ਼ ਕਰਨਾ ਆ, ਤਾਂ ਜੋ ਇਹ ਇਕੱਲਾ ਇਕੱਲਾ ਦਾਣਾ ਹੋ ਜਾਵੇ, ਕਿਉਂਕਿ ਇਹਦੇ ਉੱਤੇ ਗੁੜ ਦੀ ਕੋਟਿੰਗ ਤਾਂ ਹੋ ਚੁੱਕੀ ਆ ਸਾਡੀ। ਆ ਦੇਖੋ, ਇਸ ਤਰ੍ਹਾਂ ਬਹੁਤ ਹੀ ਵਧੀਆ ਆਪਣੇ ਆਪ ਹੀ ਇਕੱਲਾ ਇਕੱਲਾ ਦਾਣਾ ਹੋ ਜਾਣਾ, ਪਰ ਹੋਣਾ ਵੀ ਪੂਰੀ ਕੋਟਿੰਗ ਦੇ ਨਾਲ ਆ। ਗੁੜ ਦੀ ਜਿਹੜੀ ਆਪਾਂ ਗੁੜ ਮੈਲਟ ਕਰਕੇ ਇਹਦੇ 'ਤੇ ਪਾਇਆ ਸੀ, ਉਹ ਪੂਰੇ ਦਾਣੇ 'ਤੇ ਕੋਟ ਹੋ ਚੁੱਕਾ ਆ ਅਤੇ ਬਹੁਤ ਹੀ ਵਧੀਆ ਇਹ ਸਾਡੇ ਛੋਲੇ ਬਣ ਕੇ ਤਿਆਰ ਹੋ ਗਏ ਆ। ਇਹ ਜ਼ਰੂਰਤ ਨਹੀਂ, ਜਿੰਨਾ ਚਿਰ ਤੁਸੀਂ ਮਰਜ਼ੀ ਇਹਨੂੰ ਰੱਖ ਸਕਦੇ ਆ, ਪਰ ਏਅਰ ਟਾਈਟ ਡੱਬੇ 'ਚ ਪਾ ਕੇ ਰੱਖਣੇ ਆ, ਗਿੱਲਾ ਚਮਚ ਨਹੀਂ ਲਗਾਉਣਾ। ਅਤੇ ਜੀ ਇਸ ਤਰ੍ਹਾਂ ਹੁਣ ਮੈਂ ਇਹਨੂੰ ਪਾ ਰਹੀ ਹਾਂ ਇੱਕ ਮਿਕਸਿੰਗ ਇੱਕ ਬਾਊਲ ਦੇ ਵਿੱਚ ਪਾ ਰਹੀ ਹਾਂ, ਪਰ ਇਸ ਤੋਂ ਬਾਅਦ ਕਿ ਮੈਂ ਪਾਵਾਂ ਇਹਦੇ ਵਿੱਚ ਅਤੇ ਮੈਨੂੰ ਲੱਗਾ ਕਿ ਇਹਦੀ ਮੈਂ ਪਹਿਲਾਂ ਤੁਹਾਨੂੰ ਮੈਂ ਦਿਖਾਵਾਂ ਇਹਦਾ ਟੈਕਸਚਰ ਅਤੇ ਇਹਦਾ ਕਰੰਚ ਕਿਹੋ ਜਿਹਾ ਆ। ਖੁੱਲ੍ਹੇ ਬਰਤਨ ਦੇ ਵਿੱਚ ਮਿਕਸ ਕਰਨ ਦਾ ਇਹ ਫਾਇਦਾ ਹੁੰਦਾ ਆ ਕਿ ਇਹ ਪੂਰੀ ਤਰ੍ਹਾਂ ਆਹ ਦੇਖੋ ਜੀ ਮਿਕਸ ਹੋ ਜਾਂਦੇ ਆ। ਦੇਖੋ, ਹੱਥ ਦੇ ਨਾਲ ਹੁਣ ਬਿਲਕੁਲ ਇਹ ਘੱਟ ਗਰਮ ਆ ਅਤੇ ਜੀ ਬਹੁਤ ਵਧੀਆ ਬਣ ਕੇ ਤਿਆਰ ਹੋਏ ਸੀ। ਆ ਦੇਖੋ, ਅੱਜ ਪ੍ਰਦੀਪ ਨੂੰ ਹਜੇ ਲੈਣ ਜਾਣਾ ਸੀ, ਪ੍ਰਦੀਪ ਦੇ ਪਾਪਾ ਵੀ ਮੇਰੇ ਨਾਲ ਲੱਗੇ ਹੋਏ ਆ, ਉਹਨਾਂ ਨੂੰ ਵੀ ਬਹੁਤ ਟੇਸਟੀ ਲੱਗੇ, ਬਹੁਤ ਪਸੰਦ ਆਏ ਉਹਨਾਂ ਨੂੰ ਵੀ। ਉਹਨਾਂ ਨੇ ਵੀ ਟੇਸਟ ਕਰਕੇ, ਤੁਸੀਂ ਦੇਖ ਸਕਦੇ ਹੋ, ਉਹਨਾਂ ਨੇ ਵੀ ਟੇਸਟ ਕਰਕੇ ਦੇਖੇ ਜੀ। ਇਹ ਬਹੁਤ ਸੋਹਣੇ ਅਤੇ ਬਹੁਤ ਟੇਸਟੀ ਆ ਬਣ ਕੇ ਤਿਆਰ ਹੋਏ ਆ, ਘੱਟ ਖਰਚੇ ਦੇ ਵਿੱਚ ਹੈਲਥੀ ਆ ਸਾਡੇ ਵਾਸਤੇ ਅਤੇ ਸਾਡੀ ਸਿਹਤ ਵਾਸਤੇ ਵੀ ਬਹੁਤ ਵਧੀਆ ਆ। ਅਤੇ ਮੈਂ ਇਹਨੂੰ ਗਾਰਨਿਸ਼ ਕਰੂੰਗੀ ਜਿਹੜਾ ਠ ਸੁੱਕੀ ਸੁੱਕਾ ਨਾਰੀਅਲ ਹੁੰਦਾ ਨਾ, ਉਹਦੇ ਨਾਲ ਮੈਂ ਇਹਦੀ ਗਾਰਨਿਸ਼ ਕਰੂੰਗੀ। ਅਗਰ ਤੁਸੀਂ ਚਾਹੋ ਤਾਂ ਜਦੋਂ ਆਪਾਂ ਬਣਾਉਂਦੇ ਹਾਂ ਇਹ ਗੁੜ ਨੂੰ ਮੈਲਟ ਕਰਦੇ ਆ, ਉਦੋਂ ਵੀ ਤੁਸੀਂ ਡੈਸੀਕੇਟਡ ਕੋਕੋਨਟ ਵੀ ਇਹਦੇ ਵਿੱਚ ਪਾ ਸਕਦੇ ਆ, ਪਰ ਮੈਂ ਨਹੀਂ ਪਾਇਆ ਕਿਉਂਕਿ ਆਪਾਂ ਗੁੜ ਅਤੇ ਛੋਲਿਆਂ ਦਾ ਹੀ ਟੇਸਟ ਦੇਖਣਾ ਸੀ ਅਤੇ ਇਹੀ ਬਣਾਉਣੇ ਸੀ, ਕਿਉਂਕਿ ਖਾਣ ਨੂੰ ਬਹੁਤ ਸੋਹਣੇ ਲੱਗਦੇ ਆ, ਟੇਸਟੀ ਲੱਗਦੇ ਆ। ਅਤੇ ਉਹਦੇ ਨਾਲ ਮੈਨੂੰ ਇਹ ਲੱਗਦਾ ਸੀ ਕਿ ਉਹਦੇ ਨਾਲ ਉਹਦੇ ਨਾਲ ਇਹਦਾ ਟੇਸਟ ਦਬ ਜਾਣਾ ਆ। ਸੋ ਜੀ ਆਪਾਂ ਉੱਪਰੋਂ ਦੀ ਗਾਰਨਿਸ਼ ਕਰ ਦਿੱਤੀ ਆ। ਇਹਦੇ ਨਾਲ ਤੁਸੀਂ ਡਰਾਈ ਫਰੂਟ ਦੇ ਨਾਲ ਵੀ ਗਾਰਨਿਸ਼ ਕਰ ਸਕਦੇ ਹੋ ਅਤੇ ਝਟਪਟ ਬਣ ਕੇ ਤਿਆਰ ਹੋ ਜਾਂਦੇ ਆ। ਡੱਬਾ ਭਰ ਕੇ ਬਣਾ ਕੇ ਰੱਖ ਲਓ ਜੀ, ਜਦੋਂ ਦਿਲ ਕਰਦਾ ਆ, ਥੋੜ੍ਹੀ ਬਹੁਤ ਭੁੱਖ ਲੱਗਦੀ ਆ ਹਲਕੀ ਜਿਹੀ, ਤਾਂ ਤੁਸੀਂ ਇਹ ਦੋ ਚਾਰ ਚਮਚ ਖਾ ਸਕਦੇ ਆ। ਦੇਖੋ ਕਿੰਨੇ ਵਧੀਆ ਅਤੇ ਕਿੰਨੇ ਸਾਰੇ ਬਣ ਕੇ ਤਿਆਰ ਹੋਏ ਆ। ਇੱਕ ਵੱਡੀ ਬਾਉਲ ਸਾਡੀ ਬਣ ਗਈ ਆ ਅਤੇ ਨਾਲੋਂ ਨਾਲ ਆਪਾਂ ਖਾਣਾ ਸ਼ੁਰੂ ਕਰ ਦਿੱਤਾ ਸੀ। ਬਹੁਤ ਟੇਸਟੀ ਸੀਗੇ, ਯਕੀਨ ਜਾਣਿਓ ਇੰਨਾ ਵਧੀਆ ਕਰੰਚ ਅਤੇ ਇੰਨੇ ਟੇਸਟੀ, ਇੰਨੇ ਸੌਖੇ ਤਰੀਕੇ ਦੇ ਨਾਲ। ਬਾਜ਼ਾਰ ਵਿੱਚੋਂ ਤੁਸੀਂ ਇਹ ਲੈ ਕੇ ਆਉਂਗੇ ਤਾਂ ਸਾਨੂੰ ਬਹੁਤ ਮਹਿੰਗੇ ਮਿਲਦੇ ਆ, ਘਰ ਵਿੱਚ ਬਣਾਉਂਦੇ ਆ, ਸਾਡਾ ਵੀਹ ਤੀਹ ਕੁ ਰੁਪਏ ਦੇ ਵਿੱਚ ਸਾਡਾ ਸਰ ਜਾਂਦਾ ਆ, ਗੁੜ ਵੀ ਥੋੜ੍ਹਾ ਪੈਂਦਾ ਆ ਅਤੇ ਦੋ ਚੀਜ਼ਾਂ ਤੋਂ ਬਣ ਕੇ ਤਿਆਰ ਹੁੰਦੇ ਆ ਜੀ। ਬਣਾਇਓ ਜ਼ਰੂਰ, ਬਣਾ ਕੇ ਦੇਖਿਓ ਕਿ ਕਿਹੋ ਜਿਹੇ ਬਣਦੇ ਆ ਅਤੇ ਖਾਓ, ਖਿਲਾਓ, ਸਾਰਿਆਂ ਨੂੰ ਖਿਲਾਓ, ਬੱਚਿਆਂ ਨੂੰ ਬਹੁਤ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ। ਟਿਫਨ ਦੇ ਵਿੱਚ ਬੱਚਿਆਂ ਨੂੰ ਥੋੜ੍ਹੇ ਜਿਹੇ ਆਪਾਂ ਰੱਖ ਸਕਦੇ ਹਾਂ ਸਕੂਲ ਨੂੰ ਖਾਣ ਵਾਸਤੇ ਵੀ, ਅਤੇ ਬੱਚੇ ਘਰ ਆ ਕੇ ਵੀ ਖਾ ਸਕਦੇ ਆ। ਜਿਵੇਂ ਕਿ ਬੱਚਿਆਂ ਨੂੰ ਭੁੱਖ ਲੱਗਦੀ ਆ, ਬੱਚਾ ਮਾਂ ਦੇ ਕੋਲ ਆਉਂਦਾ ਆ, ਅਤੇ ਇਸ ਕਰਕੇ ਬੱਚਿਆਂ ਨੂੰ ਇਹ ਚੀਜ਼ਾਂ ਜ਼ਰੂਰ ਖਿਲਾਓ ਸਰਦੀਆਂ ਦੇ ਵਿੱਚ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।